ਅਤੇ ਸੀਆਈਏ ਇੰਚਾਰਜ ਦੀ ਟੀਮ ਵੱਲੋਂ ਅ, ਦੋ ਅ, ਇਹੋ ਜਿਹੇ ਅਕਿਊਜ਼ਡ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਕੋਲੋਂ ਅਸੀਂ ਪੰਜ ਜਿਹੜੇ ਇਲਿਸਿਟ ਵੈਪਨ, ਦੇਸੀ ਪਿਸਤੌਲ ਅ, ਬੱਤੀ ਬੋਰ ਦੇ, ਉਹ ਰਿਕਵਰ ਕੀਤੇ ਗਏ ਨੇ। ਇਹ ਜਿਹੜੇ ਦੋਨੋਂ ਅਕਿਊਜ਼ਡ ਨੇ, ਇਹ ਅਸਲ ਦੇ ਵਿੱਚ ਤੇਜਵੀਰ ਸਿੰਘ ਸਾਬੀ, ਜੋ ਕਿ ਹਾਲ ਦੀ ਘੜੀ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀਗਾ, ਉਸ ਦੇ ਲਈ ਕੰਮ ਕਰਦੇ ਸੀ। ਇਹਨਾਂ ਅ, ਇਹ ਦੋਨੋਂ ਜਿਹੜੇ ਨੇ, ਸਾਹਿਲ ਤੇ ਗੁਰਕੀਰਤ, ਇਹ ਅੰਮ੍ਰਿਤਸਰ ਦੇ ਅ, ਰਹਿਣ ਵਾਲੇ ਨੇ ਤੇ ਜਿਹੜਾ ਤੇਜਵੀਰ ਸਿੰਘ ਸਾਬੀ ਹੈ, ਅ, ਇਹ ਅਰਸ਼ ਡੱਲਾ ਦਾ ਐਸੋਸੀਏਟ ਹੈ। ਇਸ ਤੋਂ ਪਹਿਲਾਂ ਇਹਦੇ ਤੇ ਜਗਰਾਉਂ ਦੇ ਵਿੱਚ ਵੀ ਪਰਚਾ ਦਰਜ ਹੈ ਤੇ ਅੰਮ੍ਰਿਤਸਰ ਦੇ ਵਿੱਚ ਵੀ ਪਰਚਾ ਦਰਜ ਹੈ। ਦੋਨੋਂ ਪਰਚੇ ਸੀਰੀਅਸ ਹੀਨੀਅਸ ਕ੍ਰਾਈਮ ਦੇ ਨੇ ਤੇ ਅ, ਉਸ ਤੋਂ ਬਾਅਦ ਅ, ਇਸ ਕੇਸ ਦੇ ਵਿੱਚ ਜੋ ਸਾਨੂੰ ਹੁਣ ਤੱਕ ਅ, ਇਹ- ਇਹਦੇ ਬਾਰੇ ਜਾਣਕਾਰੀ ਮਿਲੀ ਹੈ ਕਿ ਅ, ਇਹ ਜੇਲ੍ਹ ਤੋਂ ਡਾਇਰੈਕਸ਼ਨ ਦੇ ਰਿਹਾ ਸੀਗਾ ਕਿ ਅ, ਕੋਈ ਫਿਰੌਤੀ ਦਾ ਜਾਂ ਕੋਈ ਇਹੋ ਜਿਹਾ ਵੱਡਾ ਕ੍ਰਾਈਮ ਕਰਨ ਦੀ ਇਹ ਕੋਸ਼ਿਸ਼ ਅ, ਦੇ ਵਿੱਚ ਸੀਗੇ ਅੰਮ੍ਰਿਤਸਰ ਇਲਾਕੇ ਦੇ ਵਿੱਚ। ਸਾਡੀ ਟੀਮ ਵੱਲੋਂ ਤੇਜਵੀਰ ਸਾਬੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਹੈ, ਅ, ਪਟਿਆਲਾ ਜੇਲ੍ਹ ਤੋਂ ਤੇ ਇਸ ਕੇਸ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਅਤੇ ਰਿਕਵਰੀਜ਼ ਹੋਣਗੀਆਂ।
ਕੌਣ ਕੌਣ ਫੜੇ ਗਏ ਨੇ ਇਹਦੇ ਵਿੱਚ? ਕੀ ਕੀ ਰਿਕਵਰੀ ਹੋਈ ਹੈ ਕਿਹਦੇ ਕੋਲ?
ਜੀ, ਇਸ ਕੇਸ ਦੇ ਵਿੱਚ ਸਾਡੇ ਵੱਲੋਂ ਸਭ ਤੋਂ ਪਹਿਲਾਂ ਦੋ ਅਕਿਊਜ਼ਡ ਫੜੇ ਗਏ ਸੀ, ਗੁਰਕੀਰਤ ਅਤੇ ਸਾਹਿਲ। ਇਹ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਅਹ, ਜਿਹੜੇ ਅਸੀਂ ਵੈਪਨਸ ਦੀ ਰਿਕਵਰੀ ਕੀਤੀ ਹੈ, ਬੱਤੀ ਅਹ, ਬੋਰ ਦੇ ਜਿਹੜੇ ਪਿਸਤੌਲ ਨੇ। ਅਮ, ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਪਤਾ ਚੱਲਿਆ ਕਿ ਇਹ ਤੇਜਵੀਰ ਸਾਬੀ, ਜੋ ਕਿ ਅਰਸ਼ ਡੱਲਾ ਦਾ ਐਸੋਸੀਏਟ ਹੈ, ਉਹਦੇ ਲਈ ਕੰਮ ਕਰਦੇ ਸੀ ਤੇ ਇਹਨਾਂ ਦਾ ਜਿਹੜਾ ਪੂਰਾ ਗੈਂਗ ਹੈ, ਜਿਹੜਾ ਤਿੰਨ ਜਾਣੇ ਨੇ, ਇਹਦੇ ਵਿੱਚ ਅਰੈਸਟ ਹੋਏ ਨੇ। ਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਇਹਨਾਂ ਦੇ ਖਤਰਨਾਕ ਮਨਸੂਬੇ ਸੀ। ਇਹਨਾਂ ਨੂੰ ਅਰੈਸਟ ਕਰਕੇ ਅ, ਉਨ ਮਨਸੂਬਿਆਂ ਨੂੰ ਫੇਲ ਕੀਤਾ ਗਿਆ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ। ਇਸ ਕੇਸ ਦੇ ਵਿੱਚ ਸਾਡੇ ਅ, ਵੱਲੋਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ ਅਸੀਂ ਜੇਲ੍ਹ ਤੋਂ। ਜੇਲ੍ਹ ਅਥਾਰਟੀਜ਼ ਨਾਲ ਸਾਡਾ ਤਾਲਮੇਲ ਜਾਰੀ ਹੈ।
ਕਿਹਨਾਂ ਨੂੰ ਜੀ?
ਤੇਜਵੀਰ ਸਿੰਘ ਸਾਬੀ ਨੂੰ ਤੇ ਪਟਿਆਲਾ ਜੇਲ੍ਹ ਤੋਂ।
ਨਹੀਂ, ਗ੍ਰਿਫਤਾਰ ਕਿੱਥੋਂ ਕਰਿਆ ਜਿਹੜੇ?
ਜਿਹੜੇ ਬਾਕੀ ਦੋਸ਼ੀ ਗ੍ਰਿਫਤਾਰ ਕਿੱਥੋਂ ਕੀਤੇ ਨੇ?
ਉਹ ਫਤਿਹ Sirhind.
During During
Sorry?
Checking.
During ਨਾਕਾਬੰਦੀ। ਅਮ ਇਹਦੇ ਵਿੱਚੋਂ ਇੱਕ ਬੰਦਾ ਜਿਹੜਾ ਹੈਗਾ ਹੈ, ਅ, ਗੁਰਕੀਰਤ, ਉਹ ਇਸ ਤੋਂ ਪਹਿਲਾਂ ਇੱਕ ਸਾਲ ਮਲੇਸ਼ੀਆ ਵੀ ਲਾ ਕੇ ਆਇਆ। ਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਇਹਦੇ ਇਸ ਕੇਸ ਦੇ ਜਿਹੜੇ ਸਾਰੇ ਅ, ਪਹਿਲੂ ਨੇ, ਉਹ ਤਫਤੀਸ਼ ਦਾ ਹਿੱਸਾ ਨੇ ਤੇ ਅਸੀਂ ਜਲਦ ਹੀ ਅ, ਜੋ ਇਹਦੇ ਚ ਸਾਡੇ ਕੋਲ ਹੋਰ ਡਿਸਕਲੋਜ਼ਰ ਤੇ ਰਿਕਵਰੀਆਂ ਹੁੰਦੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਤੇ ਜੀ?
ਜੀ, ਮੈਂ ਦੱਸਿਆ ਕਿ ਅ, ਜਿਹੜਾ ਤੇਜਵੀਰ ਸਾਬੀ ਹੈ, ਇਹਦੇ ਤੇ ਐਫ ਆਈ ਆਰ ਨੰਬਰ ਦੋ ਸੌ ਅੱਠ ਅੰਮ੍ਰਿਤਸਰ ਕੰਟੋਨਮੈਂਟ ਪੁਲਿਸ ਸਟੇਸ਼ਨ ਤੇ ਐਫ ਆਈ ਆਰ ਨੰਬਰ ਪੰਜ ਸਦਰ ਜਗਰਾਉਂ ਲੁਧਿਆਣਾ ਰੂਰਲ ਦਰਜ।
ਯੂਏਪੀਏ ਦੀ ਧਾਰਾ ਵੀ ਲੱਗੀ ਵੀ ਹੈ ਇਹਦੇ ਉੱਤੇ?
ਕਾਹਦੇ ਧਾ ਕਾਹ ਕਿਸ ਧਾਰਾਵਾਂ ਦੇ ਅੰਦਰ?
ਜੀ ਜੀ ਜੀ, ਮੈਂ ਜਿੱਦਾਂ ਦੱਸਿਆ, ਸੀਰੀਅਸ ਧਾਰਾਵਾਂ ਦੇ ਵਿੱਚ ਯੂਏਪੀਏ ਦੀ ਧਾਰਾ ਇਹਦੇ ਚ ਲੱਗੀ ਹੋਈ ਹੈ ਜਗਰਾਉਂ ਵਾਲੇ ਕੇਸ ਦੇ ਵਿੱਚ। ਅਹ ਮੈਂ ਬਾਰ-ਬਾਰ ਦੱਸ ਰਹੀ ਹਾਂ ਜੀ, ਅਰਸ਼ ਡੱਲੇ ਦਾ ਐਸੋਸੀਏਟ ਹੈ। ਇਹ ਬੜਾ ਇੱਕ ਸੀਰੀਅਸ ਜਿਹੜਾ ਇਹਨਾਂ ਦਾ ਕ੍ਰਿਮੀਨਲ ਸਿੰਡੀਕੇਟ ਸੀਗਾ, ਜਿਹਦੇ 'ਚ ਕੋਈ ਵੱਡਾ ਕ੍ਰਾਈਮ ਕਰਨਾ ਚਾਹੁੰਦੇ ਸੀ, ਉਸ ਚੀਜ਼ ਨੂੰ ਅਰੈਸਟ ਕਰਕੇ ਅ, ਵਿਫਲ ਕੀਤਾ ਗਿਆ।
ਜੇਲ੍ਹ ਦੇ ਵਿੱਚੋਂ ਕੀ ਮੋਬਾਈਲ ਨਾਲ ਸੰਪਰਕ ਕਰਦੇ ਸੀ ਦੋਸ਼ੀਆਂ ਨਾਲ ਜਾਂ ਕਿੱਦਾਂ ਸੰਪਰਕ ਕਰਦਾ ਸੀ ਇਹ?
ਇਹ ਜੀ ਮੈਟਰ ਆਫ ਇਨਵੈਸਟੀਗੇਸ਼ਨ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਸਾਡੀ ਜੇਲ੍ਹ ਅਧਿਕਾਰੀਆਂ ਨਾਲ ਤਾਲਮੇਲ ਜਾਰੀ ਹੈ। ਅ, ਜਿੱਦਾਂ ਵੀ ਕੰਟੈਕਟ ਹੁੰਦਾ ਸੀ, ਉਹ ਸਾਡੀ ਤਫਤੀਸ਼ ਦੇ ਵਿੱਚ ਅਸੀਂ ਜ਼ਰੂਰ ਰਿਫਲੈਕਟ ਕਰਾਵਾਂਗੇ।
ਇਹਨਾਂ ਦਾ ਲਿੰਕ ਉਹਨਾਂ ਨਾਲ ਤਾਂ ਨਹੀਂ ਜਿਹੜਾ ਇੱਕ ਫਤਿਹਗੜ੍ਹ ਸਾਹਿਬ ਦੇ ਬਿਜ਼ਨਸਮੈਨ ਨੂੰ ਧਮਕੀ ਆਈ ਸੀ, ਪੈਸੇ ਦੀ ਮੰਗ ਕੀਤੀ ਗਈ ਸੀ ਟਵਾਣਾ ਪਿੰਡ
ਠੀਕ ਹੈ ਮੈਮ।
ਇਹਨਾਂ ਦਾ ਹਜੇ ਅ, ਫਤਿਹਗੜ੍ਹ ਸਾਹਿਬ ਦੇ ਕਿਸੇ ਕੇਸ ਦੇ ਵਿੱਚ ਨਾਮ ਨਹੀਂ ਆਇਆ।
ਦਾ?
ਦੌਰਾਨ ਨਾਕਾਬੰਦੀ, ਰੂਟੀਨ ਚੈਕਿੰਗ ਦੇ ਵਿੱਚ ਨਾਕਾ ਲਾ ਕੇ ਇਹਨਾਂ ਤੋਂ ਅਸੀਂ ਅ, ਇਹ ਵੈਪਨ ਰਿਕਵਰ ਕੀਤੇ ਨੇ। ਅ, ਇਸ ਇਲਾਕੇ ਦੇ ਵਿੱਚ ਜੇ ਕੋਈ ਅ, ਇਹਨਾਂ ਦਾ ਅ, ਕਿਸੇ ਵੀ ਕ੍ਰਾਈਮ ਦੇ ਵਿੱਚ ਹਿੱਸਾ ਹੈ, ਉਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਜ਼ਰੂਰ ਲੈ ਕੇ ਆਵਾਂਗੇ, ਪਰ ਮੁੱਢਲੀ ਪੁੱਛਗਿੱਛ ਦੇ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਨੇ ਕਿ ਅੰਮ੍ਰਿਤਸਰ ਇਲਾਕੇ ਦੇ ਵਿੱਚ ਇਹ ਜ਼ਿਆਦਾ ਆਪਰੇਟ ਕਰ ਰਹੇ।
ਟੋਟਲ ਕਿੰਨੇ ਬੰਦੇ ਨੇ ਜੀ, ਕਿੰਨੇ ਵੈਪਨ ਇਹਨਾਂ ਤੋਂ ਬਰਾਮਦ ਹੋਏ?
ਤਿੰਨ ਅਕਿਊਜ਼ਡ ਤੇ ਪੰਜ ਵੈਪਨ।